26 ਜਨਵਰੀ ਦੇ ਦਿਨ Hoshiarpur ਦੇ ਦਸੂਹਾ 'ਚ ਪੁਲਿਸ ਨੂੰ ਇੱਕ ਕਾਲੇ ਰੰਗ ਦੀ thar ਮਿਲਦੀ ਹੈ। ਇਸ ਕਾਰ ਤੇ ਗੋਲੀਆਂ ਦੇ ਕਈ ਨਿਸ਼ਾਨ ਸਨ। ਮਾਮਲਾ ਗੰਭੀਰ ਜਾਪ ਰਿਹਾ ਸੀ। ਪੁਲਿਸ ਫੌਰਨ ਮਾਮਲੇ ਦੀ ਜਾਂਚ ਜੁਟ ਜਾਂਦੀ ਹੈ ਅਤੇ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਹ thar ਛੋਟੂ ਪਹਿਲਵਾਨ ਨਾਂ ਦੇ ਇੱਕ ਸ਼ਖਸ ਦੀ ਹੈ, ਜੋ ਵੱਡੀ ਗੇਮ ਖੇਡ ਰਿਹਾ ਸੀ ਅਤੇ ਹੁਣ ਇਸ ਮਾਮਲੇ 'ਚ ਪੁਲਿਸ ਨੇ ਕਈ ਵੱਡੇ ਖੁਲਾਸੇ ਵੀ ਕੀਤੇ ਨੇ। ਰਿਪੋਰਟ ਵੇਖੋ।
ਖੁੱਲ ਗਿਆ thar ਤੇ ਤਾੜ-ਤਾੜ ਚੱਲੀਆਂ ਗੋਲੀਆਂ ਦਾ ਰਾਜ਼। ਕਰੋੜਾਂ ਦੀ ਠੱਗੀ ਨੂੰ ਛੁਪਾਉਣ ਲਈ ਰਚੀ ਸੀ ਵੱਡੀ ਸਾਜ਼ਿਸ਼। ਇੱਕ ਪਹਿਲਵਾਨ ਖੇਡ ਗਿਆ ਖਿਡਾਰੀਆਂ ਨਾਲ ਵੱਡਾ ਖੇਡ। ਜੀ ਹਾਂ, ਬੀਤੇ ਦਿਨ Hoshiarpur ਦੇ ਥਾਣਾ ਦਸੂਹਾ ਦੀ ਪੁਲਿਸ ਨੂੰ ਉਦੋਂ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਪੁਲਿਸ ਨੂੰ ਗੋਲੀਆਂ ਨਾਲ ਭੁੰਨੀ ਇੱਕ ਕਾਲੇ ਰੰਗ ਦੀ thar ਬਰਾਮਦ ਹੋਈ। ਇਸ thar ਤੇ ਗੋਲੀਆਂ ਦੇ ਕਈ ਨਿਸ਼ਾਨ ਸੀ। ਪੁਲਿਸ ਨੇ ਫੌਰਨ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤੇ ਜਾਂਚ ਦੌਰਾਨ ਸਾਹਮਣੇ ਆਇਆ ਕਿ ਇਸ thar ਦਾ ਮਾਲਕ ਰਾਜੀਵ ਕੁਮਾਰ ਉਰਫ ਛੋਟੂ ਪਹਿਲਵਾਨ ਨਾਂ ਦਾ ਇੱਕ ਸ਼ਖਸ ਹੈ, ਜਿਸ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਿਡਨੈਪਿੰਗ ਦਾ ਮਾਮਲਾ ਦਰਜ ਕੀਤਾ। ਪਰ ਇਸ ਮਾਮਲੇ 'ਚ TWIST ਉਦੋਂ ਆ ਗਿਆ ਜਦੋਂ ਇਹ ਖੁਲਾਸਾ ਹੋਇਆ ਕਿ ਨਾ ਤਾਂ ਇਸ ਛੋਟੂ ਪਹਿਲਵਾਨ ਤੇ ਕੋਈ ਹਮਲਾ ਹੋਇਆ ਹੈ ਤੇ ਨਾ ਹੀ ਇਹ ਅਗਵਾ ਹੋਇਆ ਸੀ। ਇਹ ਛੋਟੂ ਪਹਿਲਵਾਨ ਤਾਂ ਵੱਡਾ ਖੇਡ ਖੇਡ ਰਿਹਾ ਸੀ, ਕਰੋੜਾਂ ਦੀ ਠੱਗੀ ਵਾਲਾ ਖੇਡ।
ਮਾਮਲਾ ਸਾਨੂੰ ਸ਼ੱਕੀ ਲੱਗਾ ਸੀ, ਪਰੰਤੂ ਅਸੀਂ ਇਸ ਸਿਚੁਏਸ਼ਨ ਨਹੀਂ ਸੀਗੇ ਕਿ ਵੀ ਅਸੀਂ ਕਹਿ ਸਕੀਏ, ਕਿਉਂਕਿ ਬੰਦਾ ਮਿਸਿੰਗ ਸੀਗਾ, ਜਿਹੜਾ ਕਿ ਆਪਣੇ ਪਹਿਲਵਾਨ ਹੈਗਾ, ਛੋਟੂ ਪਹਿਲਵਾਨ ਕਰਕੇ ਉਹਦਾ ਨਾਂ ਆ, ਉਹਦਾ ਨਾਂ ਹੈਗਾ ਰਜੀਵ ਜੀ। ਉਹ ਵੀ ਮਿਸਿੰਗ ਸੀਗਾ। ਉਹਦਾ ਬ੍ਰਦਰ ਵੱਲੋਂ ਸੀ ਵੀ ਮੇਰੇ ਬ੍ਰਦਰ ਨੂੰ ਕਿਸੇ ਨੇ ਕਿਡਨੈਪ ਕਰ ਲਿਆ, ਹੋ ਸਕਦਾ ਉਹਨੂੰ ਮਾਰ ਵੀ ਦਿੱਤਾ ਹੋਵੇ। ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਪਤਾ ਲੱਗੀਆਂ। ਉਹਦੇ ਮੋਬਾਈਲਸ ਨੰਬਰਸ ਤੋਂ ਉਹਦਾ ਟੈਕਨੀਕਲੀ ਅਸੀਂ ਇਮੀਡੀਏਟਲੀ ਮੂਵ ਕੀਤਾ। ਇਹ ਜਾ ਕੇ ਸਾਨੂੰ ਕਲੀਅਰ ਹੋਇਆ ਸ਼ਾਮ ਨੂੰ ਵੀ ਇਹ ਜਿਹੜਾ ਬੰਦਾ ਆਪਣੇ ਆਪ ਨੂੰ ਪੰਜਾਬ ਪੁਲਿਸ ਦੇ ਵਿੱਚ ਦੱਸਦਾ, ਮੈਂ ਪੰਜਾਬ ਪੁਲਿਸ ਦੇ ਵਿੱਚ ਜਵਾਨ ਹੈਗਾ ਆ। ਔਰ ਇਹਦੀ ਜਦੋਂ ਸੋਸ਼ਲ ਮੀਡੀਆ ਅਸੀਂ ਚੈੱਕ ਕੀਤੀ ਤੇ ਉਹਦੇ 'ਚ ਸਾਨੂੰ ਫੋਟੋ ਵੀ ਮਿਲੀਆਂ, ਜਿਹੜੀਆਂ ਕਿ ਇਹਨੇ ਵਰਦੀ ਦੇ ਵਿੱਚ ਪਾ ਕੇ ਬਣਾਈਆਂ ਹੋਈਆਂ ਸੀਗੀਆਂ, ਪਾਈਆਂ ਹੋਈਆਂ ਸੀਗੀਆਂ। ਔਰ ਪਰੰਤੂ ਬੜੀ ਪਹੇਲੀ ਬਣੀ ਹੋਈ ਸੀ ਵੀ ਬੰਦਾ ਗਿਆ ਤੇ ਗਿਆ ਕਿੱਥੇ। ਔਰ ਫਰਦਰ ਇਨਵੈਸਟੀਗੇਸ਼ਨ ਕਰਦੇ ਕਰਦੇ ਜਿਹੜਾ ਇਹਦਾ ਉਸਤਾਦ ਸੀਗਾ ਕੈਲਾ, ਜਦੋਂ ਉਹਨੂੰ ਥੋੜ੍ਹੀ ਸਖਤੀ ਨਾਲ ਪੁੱਛਗਿੱਛ ਹੋਈ ਤੇ then ਸਾਨੂੰ ਇੱਕ ਹਨੀ ਨਾਂ ਦਾ ਬੰਦਾ ਫਿਗਰ ਹੋਇਆ ਵੀ ਹਨੀ ਨੂੰ ਪਤਾ ਹੋ ਸਕਦਾ। ਔਰ ਹਨੀ ਨੂੰ ਜਦੋਂ ਅਸੀਂ ਭਾਲ ਸ਼ੁਰੂ ਕੀਤੀ ਤੇ ਹਨੀ ਦੇ ਕੋਲੋਂ ਹੀ ਇਹ ਸਾਨੂੰ ਪਹਿਲਵਾਨ ਜੀ ਮਿਲ ਗਏ।
ਪੁਲਿਸ ਮੁਤਾਬਕ ਇਸ ਮਾਮਲੇ 'ਚ ਰਾਜੀਵ ਤੇ ਉਸ ਦੇ ਤਿੰਨ ਹੋਰ ਸਾਥੀਆਂ ਨੂੰ ਕਾਬੂ ਕੀਤਾ ਗਿਆ ਹੈ। ਰਾਜੀਵ ਕੁਮਾਰ ਆਪਣੇ ਆਪ ਨੂੰ ਵੱਡਾ ਪੁਲਿਸ ਅਧਿਕਾਰੀ ਦੱਸਦਾ ਸੀ। ਇਸ ਨੇ ਪੁਲਿਸ ਦੀ ਵਰਦੀ 'ਚ ਸੋਸ਼ਲ ਮੀਡੀਆ ਤੇ ਕਈ ਪੋਸਟਾਂ ਵੀ ਅਪਲੋਡ ਕੀਤੀਆਂ ਸੀ ਤੇ ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਇਸ ਨੇ 20 ਨੌਜਵਾਨ ਖਿਡਾਰੀਆਂ ਨਾਲ ਉਹਨਾਂ ਨੂੰ ਨੌਕਰੀ ਦਿਵਾਉਣ ਦੇ ਨਾਂ ਤੇ ਤਕਰੀਬਨ 2 ਕਰੋੜ ਦੀ ਠੱਗੀ ਮਾਰੀ ਸੀ। ਇਹ ਛੋਟੂ ਪਹਿਲਵਾਨ ਤੇ ਇਸ ਦੇ ਸਾਥੀ ਮਿਲ ਕੇ ਨੌਜਵਾਨ ਖਿਡਾਰੀਆਂ ਨਾਲ ਨੌਕਰੀ ਦਿਲਵਾਉਣ ਦੇ ਨਾਂ ਤੇ ਠੱਗੀ ਮਾਰਦੇ ਸੀ। ਇਸ ਨੇ ਨੌਜਵਾਨਾਂ ਨੂੰ 26 ਜਨਵਰੀ ਦਿਹਾੜੇ ਵਾਲੇ ਦਿਨ ਜੁਆਇਨਿੰਗ ਲੈਟਰ ਦਿਵਾਉਣ ਦਾ ਵਾਅਦਾ ਕੀਤਾ ਸੀ ਤੇ ਆਪਣੇ ਨੂੰ ਕਸੂਤਾ ਫਸਦਾ ਦੇਖ ਇਸ ਨੇ ਆਪਣੇ ਆਪ ਹੀ thar ਤੇ ਗੋਲੀਆਂ ਚਲਾ ਦਿੱਤੀਆਂ ਤੇ ਫਿਰ ਗਾਇਬ ਹੋ ਗਿਆ।
ਸਾਰਿਆਂ ਨੂੰ ਕਿਹਾ ਹੋਇਆ ਸੀਗਾ ਵੀ ਅੱਜ ਤੁਹਾਨੂੰ ਅਸੀਂ ਜੁਆਇਨਿੰਗ ਕਰਾਉਣੀ ਹੈਗੀ 26 ਜਨਵਰੀ ਦੇ ਮੱਦੇਨਜ਼ਰ ਰੱਖਦੇ ਹੋਏ। ਇਹਨਾਂ ਨੂੰ ਸਾਰਿਆਂ ਨੂੰ PIP Jalandhar ਦਾ ਟਾਈਮ ਦਿੱਤਾ ਹੋਇਆ ਸੀ ਔਰ ਸਾਰੇ ਨੌਜਵਾਨ ਉੱਥੇ ਆ ਪਹੁੰਚ ਗਏ ਸੀਗੇ। ਔਰ ਜਦੋਂ ਉਹਨਾਂ ਨੂੰ firing ਦਾ ਪਤਾ ਲੱਗਾ, ਉਹ 'ਚੋਂ ਤਿੰਨ ਚਾਰ ਨੌਜਵਾਨ ਦਸੂਹੇ ਆ ਗਏ ਪਤਾ ਕਰਨ, ਬਾਕੀ ਵਾਪਸ ਚਲੇ ਗਏ ਘਰਾਂ ਨੂੰ। ਕਰੀਬ 20 ਦੇ ਕਰੀਬ ਨੌਜਵਾਨ ਆ ਗਏ ਆ ਔਰ ਜੇ ਉਹਨਾਂ ਦੀ ਅਮਾਊਂਟ ਆਪਾਂ ਕਰਦੇ ਹਾਂ ਤਾਂ ਅਪਰੋਕਸੀਮੇਟਲੀ 2 ਕਰੋੜ ਦੇ ਲਾਗੇ ਬਣਦੀ ਆ। ਇਹਦੇ 'ਚ ਪੰਜ ਆਰੋਪੀ ਅਸੀਂ ਅਰੈਸਟ ਕਰ ਲਏ ਆ, ਪਰੰਤੂ ਸਾਨੂੰ ਪੂਰੀ ਉਮੀਦ ਆ ਵੀ ਇਹਦੇ 'ਚ ਆਰੋਪੀ ਵਧਣਗੇ ਹੋਰ।
ਜੀ ਹਾਂ, ਨੌਜਵਾਨਾਂ ਨੂੰ ਨੌਕਰੀ ਦਾ ਝਾਂਸਾ ਦੇ ਕਰੋੜਾਂ ਦੀ ਠੱਗੀ ਮਾਰਨ ਵਾਲਾ ਤੇ ਫਿਰ ਆਪਣੀ ਹੀ ਗੱਡੀ ਤੇ ਗੋਲੀਆਂ ਚਲਾ ਗਾਇਬ ਹੋਣ ਦੀ ਵੱਡੀ ਸਾਜ਼ਿਸ਼ ਰਚਣ ਵਾਲਾ ਇਹ ਛੋਟੂ ਪਹਿਲਵਾਨ ਤੇ ਉਸ ਦਾ ਟੋਲਾ ਹੁਣ ਪੁਲਿਸ ਦੇ ਹੱਥੇ ਚੜ੍ਹ ਗਿਆ ਤੇ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਕਿਸ ਕਿਸ ਨੂੰ ਆਪਣਾ ਸ਼ਿਕਾਰ ਬਣਾਇਆ। Hoshiarpur ਤੋਂ ਯੋਗੇਸ਼ ਅਰੋੜਾ ਦੀ ਰਿਪੋਰਟ, PTC news.